ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ ਕਿ ਤੁਸੀਂ ਸਭ ਠੀਕ ਠਾਕ ਹੋਵੋ। ਤੇ ਅੱਜ ਮੈਂ ਲੱਗੀ ਸੀਗੀ ਤੁਹਾਨੂੰ ਇੱਕ ਅਮਰੂਦ ਦੀ ਇਹੋ ਜਿਹੀ ਵੈਰਾਈਟੀ ਦਿਖਾਣ, ਜਿਹਦਾ ਅਮਰੂਦ ਮੈਨੂੰ ਲੱਗਦਾ ਵੀ ਸ਼ਾਇਦ ਮੇਰਾ ਅੰਦਾਜ਼ਾ ਆ ਵੀ 1 ਕਿੱਲੋ ਤੋਂ ਉੱਪਰ ਹੀ ਹੋਊਗਾ ਜਦੋਂ ਤੋੜਿਆ। ਫਿਲਹਾਲ ਤੇ ਮੈਂ ਅਜੇ ਨਹੀਂ ਤੋੜ ਰਹੀ ਹੈਗੀ, ਕਿਉਂਕਿ ਇਹ ਬਾਕੀ ਸਾਰੇ ਆਪਣੇ ਲਗਭਗ ਜਿਹੜੇ ਅਮਰੂਦ ਆ ਨਾ, ਖਤਮ ਹੋ ਚੁੱਕੇ ਆ, ਕਿਸੇ ਵੀ ਵੈਰਾਈਟੀ ਦੇ ਨਹੀਂ ਰਹਿ ਗਏ। ਥੋੜ੍ਹੇ ਜਿਹੇ ਹਿਸਾਰ ਸਫੈਦਾ ਦੇ ਰਹਿੰਦੇ ਆ, ਬਾਕੀ ਲਗਭਗ ਖਤਮ ਹੋ ਗਏ ਆ। ਲੇਕਿਨ ਇਹ ਵਾਲਾ ਮੇਰਾ ਇੱਕ ਅਮਰੂਦ ਦਾ ਬੂਟਾ ਆ, ਜਿਹੜਾ ਕਿ 3 ਸਾਲ ਦਾ ਹੋ ਚੁੱਕਾ ਆ। ਇਹਦਾ ਜਿਹੜਾ ਕਲਰ ਵਾ ਨਾ, ਉਹ ਨਾਖਾਂ ਵਰਗਾ ਆ ਅਮਰੂਦ ਦਾ ਰੰਗ। ਤੁਸੀਂ ਦੇਖੋ, ਤੁਹਾਨੂੰ ਮੈਂ ਪੋਲੀਥੀਨ ਖੋਲ੍ਹ ਕੇ ਦਿਖਾਉਂਦੀ ਆ ਅਮਰੂਦ। ਇੱਕ ਅਮਰੂਦ ਐਡਾ ਵੱਡਾ ਆ, ਮਤਲਬ ਕਿ ਉਹਨੂੰ 1 ਕਿੱਲੋ ਵਾਲਾ ਲਿਫਾਫਾ ਵੀ ਪੂਰਾ ਨਹੀਂ ਆਇਆ ਤੇ ਛੋਟਾ ਪੈ ਗਿਆ ਸੀ ਲਿਫਾਫਾ। ਫਿਰ ਮੈਂ ਦੁਬਾਰਾ ਉਹਨੂੰ ਲਿਫਾਫਾ ਜਿਹੜਾ ਹੋਰ ਵੱਡਾ ਚਾੜ੍ਹਿਆ। ਮੇਰਾ ਅੰਦਾਜ਼ਾ ਹੋਇਆ ਵੀ 1.5 ਕਿਲੋ ਦੇ ਕਰੀਬ ਕਰੀਬ ਅਮਰੂਦ ਇਹ ਹੋਊਗਾ। ਜਿੱਦਣ ਇਹ ਤੋੜਿਆ, ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਪੱਕਣ ਦੀ ਵੇਟ ਕਰ ਰਹੀ ਹਾਂ ਮੈਂ, ਤੇ ਮੈਂ ਦੋ ਪੋਲੀਥੀਨ ਵੀ ਇਹਨੂੰ ਚਾੜ੍ਹੇ ਆ ਤਾਂ ਕਿ ਕੋਈ ਪੰਛੀ ਵਗੈਰਾ ਇਹਨੂੰ ਕੱਟ ਨਾ ਲਾਵੇ, ਕਿਉਂਕਿ ਆਪਾਂ ਇਹਦੀ ਵੀਡੀਓ ਬਣਾਉਣੀ ਆ ਤੇ ਤੁਹਾਡੇ ਨਾਲ ਵੀਡੀਓ ਜਿਹੜੀ ਉਹ ਸ਼ੇਅਰ ਵੀ ਕਰਨੀ ਆ ਕਿ ਐਡੇ ਐਡੇ ਅਮਰੂਦ ਵੀ ਹੋ ਸਕਦੇ ਆ। ਵੈਰਾਈਟੀ ਨਾਮ ਵਗੈਰਾ ਮੈਨੂੰ ਕੁਛ ਨਹੀਂ ਪਤਾ, ਪਰ ਦੋ ਕੁ ਅੱਜ ਥੋੜ੍ਹੇ ਮੈਂ ਤੋੜਨ ਲੱਗੀ ਆ। ਟੇਸਟ ਵੇਖਦੇ ਆ ਇੱਕ ਵਾਰੀ ਕਿ ਕਿੱਦਾਂ ਦਾ ਆ। ਇਹ ਤੁਸੀਂ ਦੇਖੋ, ਇਹ ਪੱਕ ਚੁੱਕਾ ਆ ਲਗਭਗ, ਬਹੁਤ ਜ਼ਿਆਦਾ ਨਹੀਂ ਪੱਕਾ ਕਹਿ ਸਕਦੇ, ਪਰ ਫਿਰ ਵੀ ਠੀਕ, ਮਤਲਬ ਖਾਣ ਜੋਗਾ ਹੋ ਗਿਆ ਹੋਣਾ। ਇੱਕ ਮੈਨੂੰ ਕਦੀ ਕਦੀ ਇੱਦਾਂ ਲੱਗਦਾ ਆ ਵੀ ਇਹ ਅਮਰੂਦ ਇੰਨਾ ਜ਼ਿਆਦਾ ਪੱਕਣਾ ਹੀ ਨਹੀਂ ਹੈਗਾ, ਕਿਉਂਕਿ ਇਹਦੇ ਪਹਿਲਾਂ ਵੀ ਅਮਰੂਦ ਨਾ ਪੱਕਦੇ ਨਹੀਂ ਸੀ ਹੁੰਦੇ, ਬਸ ਇੱਦਾਂ ਦੇ ਹੀ ਰਹਿੰਦੇ ਸੀਗੇ। ਮਤਲਬ ਇੰਨੇ ਜ਼ਿਆਦਾ ਹਾਰਡ ਆ ਨਾ, ਇਹਨੂੰ ਤੁਸੀਂ ਮਹੀਨਾ ਵੀ ਰੱਖ ਛੱਡੋ ਤੇ ਇਹ ਅਮਰੂਦ ਖਰਾਬ ਨਹੀਂ ਹੋਣਾ। ਤੇ ਮੈਨੂੰ ਲੱਗਦਾ ਵੀ ਅੱਧਾ ਕਿੱਲੋ ਤੋਂ ਤਾਂ ਇਹ ਵੀ ਉੱਪਰ ਹੀ ਹੋਣਾ ਆ। ਤੇ ਇਹ ਸਭ ਤੋਂ ਛੋਟੇ ਅਮਰੂਦਾਂ 'ਚ ਹਜੇ ਆਉਂਦਾ ਪਿਆ ਵਾ। ਜਿਹੜਾ ਵੱਡਾ ਸਾਈਜ਼ ਆ, ਉਹਦਾ ਮੈਂ ਤੁਹਾਨੂੰ ਤੋਲ ਕੇ ਵੀ ਦਿਖਾਊਂਗੀ, ਇਹ ਵੀ ਦਿਖਾ ਦੂੰਗੀ ਤੋਲ ਕੇ। ਤੋਲਣ 'ਚ ਆਪਾਂ ਨੂੰ ਕਿਹੜਾ ਇੱਥੇ ਬੁਰਾ ਲੱਗਣਾ, ਹੈ ਨਾ। ਤੇ ਪਰ ਮੈਂ ਉਹਦੀ ਵੇਟ ਕਰ ਰਹੀ ਹਾਂ ਕਿ ਉਹ ਪੱਕੇ ਤੇ ਉਹਨੂੰ ਮੈਂ ਤੋੜਾਂ, ਜਿਹੜਾ ਸਭ ਤੋਂ ਵੱਡਾ ਅਮਰੂਦ ਆ, ਤੇ ਆਪਣਾ ਦੇਖਣਾ ਉਹਦਾ ਕਿ ਸਾਈਜ਼ ਕਿੰਨਾ ਕੁ ਹੁੰਦਾ ਆ। ਇਹਦੇ ਨਾਲ ਦੇ ਮੈਂ ਦੋ ਤਿੰਨ ਪੀਸ ਹੁਣ ਤੋੜ ਲਵਾਂ ਪਹਿਲਾਂ, ਕਿਉਂਕਿ ਇੱਕ ਵਾਰੀ ਟੇਸਟ ਤਾਂ ਕਰਕੇ ਦੇਖੀਏ, ਕਿਉਂਕਿ ਇਹ ਨਹੀਂ ਹਜੇ ਤੱਕ ਕੋਈ ਵੀ ਨਹੀਂ ਪੱਕਾ। ਆਹ ਇੱਕ ਇੰਨਾ ਕੁ ਪੱਕ ਗਿਆ ਕਿ ਮੈਨੂੰ ਲੱਗਦਾ ਵੀ ਗਲ ਹੀ ਗਿਆ ਆ। ਅਮਰੂਦ ਨਾ ਪੱਕ ਕੇ ਤੇ ਜ਼ਿਆਦਾ ਵਿੱਚ ਹੀ ਗਲ ਗਿਆ ਲਿਫਾਫੇ ਦੇ, ਕਿਉਂਕਿ ਰੋਜ਼ ਆਪਣੇ ਕੋਲ ਆ ਵੀ ਨਹੀਂ ਹੁੰਦਾ ਨਾ। ਆਹ ਦੇਖੋ, ਬਿਲਕੁਲ ਪੱਕ ਗਿਆ ਸੀ ਪਰ ਗਲ ਵੀ ਗਿਆ। ਚਲੋ, ਇਹ ਤਾਂ ਵੇਸਟ ਗਿਆ। ਤੇ ਆਹ ਇੱਕ ਮੈਂ ਹੋਰ ਖੋਲ੍ਹਿਆ ਲਿਫਾਫਾ, ਤੇ ਤੁਸੀਂ ਅਮਰੂਦ ਦਾ ਰੰਗ ਚੈੱਕ ਕਰੋ। ਸ਼ਾਇਦ ਇੰਨੀ ਟਾਈਟ ਅਮਰੂਦ ਟੁੱਟਦਾ ਨਾ, ਮਤਲਬ ਕਿ ਖਿੱਚ ਕੇ ਤੋੜਨਾ ਪੈਂਦਾ। ਰੰਗ ਤੁਸੀਂ ਦੇਖੋ, ਪਿਓਰ ਗੋਲਡਨ ਆ, ਜਿੱਦਾਂ ਕਿ ਸੇਬਾਂ ਦਾ ਰੰਗ ਹੁੰਦਾ ਨਾ। ਸਾਈਜ਼ ਵੀ ਤੁਸੀਂ ਦੇਖੋ, ਸੇਬ ਵਰਗਾ ਹੀ ਆ। ਤੇ ਇੰਨਾ ਹਾਰਡ ਵਾ, ਇਹ ਪੱਕ ਚੁੱਕਾ ਆ। ਵੈਸੇ ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੀ ਆ ਕਿ ਇਹਦਾ ਟੇਸਟ ਕਿੱਦਾਂ ਦਾ ਵਾ ਤੇ ਖਾਣ ਨੂੰ ਕਿੱਦਾਂ ਦਾ ਵਾ, ਕਿਉਂਕਿ ਪਹਿਲਾਂ ਜਿਹੜਾ ਇੱਕ ਵਾਰੀ ਮੈਂ ਤੋੜਿਆ, ਉਹ ਕਰੰਚੀ ਕਰੰਚੀ ਸੀ ਉਹ, ਮਤਲਬ ਜਿੱਦਾਂ ਸੇਬ ਨਹੀਂ ਕਰੰਚੀ ਕਰੰਚੀ ਹੁੰਦਾ, ਉੱਦਾਂ ਦਾ ਟੇਸਟ ਸੀ। ਤੇ ਇਹਦੀ ਸ਼ੇਪ ਵੀ ਜਿਹੜੀ ਉਹ ਸੇਬ ਵਰਗੀ ਆ, ਪਰ ਕਲਰ ਵਿੱਚੋਂ ਵਾਈਟ ਆ ਤੇ ਸੀਡ ਬਹੁਤ ਘੱਟ ਆ।
ਤੇ ਇਹ ਦੋ ਮੈਂ ਤੋੜ ਲਏ ਆ, ਬਾਕੀ ਨਹੀਂ ਹਜੇ ਆਪਾਂ ਤੋੜਨੇ, ਬਾਕੀ ਫਿਰ ਥੋੜ੍ਹੇ ਦਿਨਾਂ ਤੱਕ ਪੱਕਣਗੇ ਨਾ, ਫਿਰ ਤੋੜਾਂਗੇ। ਤੇ ਹੁਣ ਮੈਂ ਕਿਹਾ ਇਹਨਾਂ ਨੂੰ ਥੋੜ੍ਹਾ ਨਾ ਇੱਧਰ ਡੰਡੇ ਵਗੈਰਾ ਥੱਲੇ ਦੇਣੇ ਸੀਗੇ, ਭਾਰ ਬਹੁਤ ਜ਼ਿਆਦਾ ਹੋ ਚੁੱਕਾ ਬਾਰਿਸ਼ ਦਾ ਕਰਕੇ, ਤੇ ਕਿਤੇ ਅਮਰੂਦ ਦੀ ਟਾਹਣੀ ਨਾ ਟੁੱਟ ਜਾਵੇ, ਕਿਉਂਕਿ ਇਹ ਵੈਰਾਈਟੀ ਮੇਰੇ ਕੋਲ ਇੱਕੋ ਹੀ ਆ, ਇੱਕੋ ਹੀ ਬੂਟਾ ਵਾ ਇਹਦੇ ਨਾਲ ਦਾ, ਬਾਕੀ ਤਾਂ ਦੋ ਦੋ ਤਿੰਨ ਤਿੰਨ ਵੀ ਹੈਗੇ ਆ। ਤੇ ਕੁਛ ਮੈਂ ਇਹਨਾਂ ਦੇ ਲਿਫਾਫੇ ਡਬਲ ਲੱਗੀ ਆ ਕਰਨ, ਕਿਉਂਕਿ ਸਿੰਗਲ ਲਿਫਾਫੇ ਦੇ ਵਿੱਚ ਵੀ ਜਿਹੜੀ ਮੱਖੀ ਆ ਨਾ, ਉਹ ਡੰਗ ਮਾਰਦੀ ਪਈ ਆ। ਤੇ ਕੁਛ ਆਪਾਂ ਤੁਹਾਨੂੰ ਆਪਣੀਆਂ ਬੇਰੀਆਂ ਦਿਖਾ ਦਿੰਨੇ ਇੱਧਰ। ਬਾਰਿਸ਼ ਹੀ ਨਹੀਂ ਹਟ ਰਹੀ, ਪਿਛਲੇ 2.5 ਮਹੀਨੇ ਤੋਂ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਆ, ਤੇ ਬੇਰੀਆਂ ਨੂੰ ਵੀ ਖਾਦ ਵਗੈਰਾ ਵੀ ਦਿੱਤੀ ਨਹੀਂ ਗਈ ਹਜੇ ਤੱਕ। ਇੱਕ ਵਾਰੀ ਦਿੱਤੀ ਸੀ ਪਹਿਲਾਂ ਤੇ ਉਸ ਤੋਂ ਬਾਅਦ ਨਹੀਂ ਦੇ ਹੋਈ, ਕਿਉਂਕਿ ਬਾਰਿਸ਼ ਹੀ ਨਹੀਂ ਹਟਦੀ, ਰੋਜ਼ ਹੀ ਰੋਜ਼ ਬਾਰਿਸ਼ ਹੁੰਦੀ ਡੇਲੀ 2.5 ਮਹੀਨੇ ਤੋਂ ਪੰਜਾਬ ਦੇ ਵਿੱਚ। ਉੱਧਰ ਆਪਣੇ ਹੈਗੇ ਸੁਹਾਂਜਣੇ ਦੇ ਬੂਟੇ, ਜਿਹਦੇ ਕਿ ਪੱਤੇ ਆਪਾਂ ਹੁਣ ਤੋੜ ਕੇ ਸੇਵ ਕਰ ਲੈਣੇ ਆ ਥੋੜ੍ਹੇ ਦਿਨਾਂ ਤੱਕ, ਕਿਉਂਕਿ ਬਾਅਦ 'ਚ ਫਿਰ ਧੁੱਪਾਂ ਵਗੈਰਾ ਇੰਨੀਆਂ ਨਹੀਂ ਲੱਗਦੀਆਂ ਹੁੰਦੀਆਂ ਨਾ। ਤੇ ਹੁਣ ਆਪਾਂ ਥੋੜ੍ਹੀਆਂ ਆਪਾਂ ਸਬਜ਼ੀਆਂ ਦੀਆਂ ਵੇਲਾਂ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਅੱਜ ਮੈਂ ਬਾਹਰ ਬਾਗ ਵਿੱਚ ਆਈ ਹੋਈ ਆ, ਖੇਤ 'ਚ, ਛੱਤ ਤੇ ਨਹੀਂ ਗਈ ਮੈਂ ਅੱਜ। ਅੱਜ ਆਪਾਂ ਤੁਹਾਨੂੰ ਇੱਥੋਂ ਦਾ ਹੀ ਸਾਰਾ ਜਿਹੜਾ ਓਵਰਵਿਊ ਦਿੰਨੇ ਆ। ਇੱਧਰ ਡਰੈਗਨ ਫਰੂਟ ਆ ਮੇਰੇ ਲੱਗੇ ਹੋਏ, ਇਹ ਹਿਸਾਰ ਸਫੈਦਾ, ਇਹ ਮੈਂ ਤੋੜਨੇ ਆ ਹਲੇ। ਇਹ ਹੈਗੀ ਆ ਬਲੈਕ ਬੇਰੀ, ਮਿੱਠੇ ਦਾ ਬੂਟਾ। ਤੇ ਕੁਝ ਫਰੂਟ ਪਲਾਂਟ ਜਿਹੜੇ ਆ ਨਾ ਅੱਗੇ ਹੁਣ ਲੱਗਣੇ ਸਟਾਰਟ ਹੋ ਚੁੱਕੇ ਆ, ਆਪ ਜਿਸ ਤਰ੍ਹਾਂ ਕਿ ਅਮਰੂਦ ਆ, ਸਰਦੀਆਂ ਵਾਲੇ ਲੱਗੇ ਆਏ ਆ ਥੋੜ੍ਹੇ ਥੋੜ੍ਹੇ। ਇਹ ਕੁਛ ਡਰੈਗਨ ਦੇ ਬੂਟੇ ਆ ਜਿਹੜਾ ਕਿ ਮੈਂ ਅੱਗੇ ਲਗਾਣੇ ਆ ਇਹਨਾਂ ਦੇ ਕਾਫੀ ਪਲਾਂਟ। ਇਹ ਮੈਂ ਕੁਛ ਮੀਸ਼ੋ ਤੋਂ ਮੰਗਾਏ ਸੀਗੇ। ਜੇ ਤੁਹਾਨੂੰ ਮੀਸ਼ੋ ਦਾ ਲਿੰਕ ਚਾਹੀਦਾ ਆ, ਤੁਸੀਂ ਮੰਗਵਾਉਣੇ ਆ, ਬਹੁਤ ਵਧੀਆ ਮੇਰੇ ਫਰੂਟ ਪਲਾਂਟ ਨਿਕਲੇ। ਇੱਕ ਯੈਲੋ, ਰੈੱਡ ਤੇ ਮੈਰੂਨ ਕਲਰ, ਮੈਂ ਤਿੰਨ ਮੰਗਵਾਏ ਸੀ, ਤਿੰਨੇ ਹੀ ਮੇਰੇ ਬਹੁਤ ਵਧੀਆ ਨਿਕਲੇ ਤੇ ਸਾਲ ਬਾਅਦ ਹੀ ਉਹਨਾਂ ਨੂੰ ਫਰੂਟ ਆ ਗਿਆ। ਮੀਸ਼ੋ ਤੋਂ ਮੰਗਾਏ ਸੀ ਮੈਂ, ਤੇ ਤੁਸੀਂ ਵੀ ਮੰਗਵਾ ਕੇ ਲਗਾ ਸਕਦੇ ਹੋ। ਹੈਗੇ ਵੀ ਸਸਤੇ ਹੀ ਆ ਸਾਰੇ, 100, 120, 30 ਰੁਪਏ ਦੇ ਸੀਗੇ। ਤੇ ਮੈਂ ਲਿੰਕ ਤੁਹਾਨੂੰ ਕਮੈਂਟ ਬਾਕਸ 'ਚ ਦੇ ਦੂੰਗੀ, ਤੁਸੀਂ ਮੰਗਵਾ ਲਿਓ। ਅਮਰੂਦ ਮੈਂ ਤੋੜ ਕੇ ਲਿਆਈ ਆ ਤੇ ਹੁਣ ਆਪਾਂ ਇਹ ਕੱਟ ਕੇ ਤੁਹਾਨੂੰ ਦਿਖਾਉਂਦੇ ਆ। ਬਿਲਕੁਲ ਸਾਫ਼ ਸੁਥਰਾ ਅਮਰੂਦ ਆ, ਪਰ ਹਾਰਡ ਬਹੁਤ ਜ਼ਿਆਦਾ, ਸੇਬ ਵਾਂਗੂ। ਤੁਸੀਂ ਦੇਖ ਸਕਦੇ ਹੋ ਇਹਦੀ ਆਵਾਜ਼ ਤੋਂ ਹੀ। ਤੁਸੀਂ ਦੇਖੋ ਕਿੰਨਾ, ਮਤਲਬ ਇੰਨੇ ਹਾਰਡ ਅਮਰੂਦ ਮੈਂ ਅੱਜ ਤੱਕ ਨਹੀਂ ਦੇਖੇ। ਤਾਂ ਸੀਡ ਤੁਸੀਂ ਦੇਖੋ, ਇੱਕ ਜਾਂ ਦੋ ਸੀਡ ਹੋਣੇ, ਇੱਕ ਆਹ ਸੀਡ ਆ, ਇੱਕ ਆਹ ਸੀਡ ਆ, ਬਸ ਇਸ ਤੋਂ ਜ਼ਿਆਦਾ ਇਹਦੇ ਵਿੱਚ ਸੀਡ ਨਹੀਂ ਹੈਗੇ। ਤੇ ਖਾ ਕੇ ਵੇਖਦੇ ਹਾਂ ਆਪਾਂ ਇਹਦਾ ਟੇਸਟ ਕਿੱਦਾਂ ਦਾ ਆ। ਜਿਸ ਤਰ੍ਹਾਂ ਸੇਬ ਹੁੰਦਾ ਨਾ, ਉਸੇ ਤਰ੍ਹਾਂ ਇਹਦੇ ਵਿੱਚ ਮਤਲਬ ਕਰੰਚ ਵਾ, ਮਤਲਬ ਅਮਰੂਦ ਵਾਂਗੂ ਤਾਂ ਤੁਸੀਂ ਇਹਨੂੰ ਕਹਿ ਹੀ ਨਹੀਂ ਸਕਦੇ, ਬਿਲਕੁਲ ਸੇਬ ਵਰਗਾ ਹੀ ਟੇਸਟ ਆ। ਥੋੜ੍ਹਾ ਥੋੜ੍ਹਾ ਵਿੱਚੋਂ ਮਿਕਸ ਅਮਰੂਦ ਸੇਬ ਦਾ ਜਿਹੜਾ ਟੇਸਟ ਆ, ਤੇ ਬਹੁਤ ਮਤਲਬ ਕਿ ਇਹਦੇ ਵਿੱਚ ਕਰੰਚ ਵਾ, ਹਾਰਡ ਹਾਰਡ ਬਹੁਤ ਜ਼ਿਆਦਾ। ਤੁਸੀਂ ਦੇਖੋ, ਅਮਰੂਦ ਇਸ ਤਰ੍ਹਾਂ ਦੇ ਮੈਂ ਤਾਂ ਕਦੀ ਨਹੀਂ ਦੇਖੇ। ਹੁਣ ਪਤਾ ਨਹੀਂ ਇਹ ਕਿਹੜੀ ਵੈਰਾਈਟੀ ਆ, ਮੈਨੂੰ ਲੱਗਦਾ ਵੀ ਇਹ ਮਹੀਨਾ ਇੱਕ ਅਮਰੂਦ ਖਰਾਬ ਨਹੀਂ ਹੋਊਗਾ। ਆਪਾਂ ਇਹਦੇ ਪਲਾਂਟ ਵੀ ਜਿਹੜੇ ਤਿਆਰ ਕਰ ਰਹੇ ਆ, ਤੇ ਜੇ ਕਿਸੇ ਨੂੰ ਲੈਣੇ ਹੋਣ ਤਾਂ ਤੁਸੀਂ ਬੁੱਕ ਕਰ ਸਕਦੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਦੇ ਬੂਟੇ ਵੀ ਤਿਆਰ ਕਰਕੇ ਦਵਾਂਗੇ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ।